ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਘੁੰਮ ਆਏ ਮੰਡੀ ਫਿਰ?
ਹਾਂਜੀ ਹਾਂਜੀ, ਘੁੰਮ ਆਏ ਜੀ।
ਵੇਚ ਆਏ ਜੀ ਮਾਲ?
ਹਾਂਜੀ ਹਾਂਜੀ।
ਤੁਸੀਂ ਕਿੱਥੇ ਅੱਡਾ ਲਾਏ, ਸਾਨੂੰ ਵਿਖੇ ਨਹੀਂ ਕਿਤੇ।
ਅੱਡਾ ਫਿਰ ਤੁਸੀਂ ਥੋੜੇ ਲੇਟ ਹੋ ਗਏ ਹੋ ਤੇ ਮੈਂ ਤੁਹਾਨੂੰ ਫਿਰ ਡੀਕ ਡੀਕ ਕੇ ਤੇ ਆ ਗਿਆ।
ਠੀਕ ਆ, ਮਾਲ ਕੀ ਖੜਿਆ ਸੀ ਤੁਸੀਂ?
ਹਾਂਜੀ ਹਾਂਜੀ। ਮਾਲ ਉਹ ਨਾ ਇੱਕ ਵਛੇਰਾ ਸੀ ਆਪਣੇ ਕੋਲ।
ਅੱਛਾ, ਠੀਕ ਹੈ।
ਹਾਂਜੀ, ਤੇ ਉਹ ਫਿਰ ਵੇਚਤਾ ਸੀ ਉੱਥੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਵੈਰਾਈਟੀ ਬਦਲਦੀ ਤੇ ਤੁਸੀਂ ਕਿੱਥੋਂ ਲੱਭਣਾ ਸੀ?
ਹਾਂਜੀ, ਉਹ ਨਾ ਫਿਰ ਪਿਛਲੇ ਸਾਲ ਦਾ ਨਾ ਲਿਆ ਸੀ ਤੇ ਉਹ ਫਿਰ ਵੇਚ ਆਏ ਆਪਾਂ ਉੱਥੇ।
ਅੱਛਾ, ਠੀਕ ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ।
ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਇਹਦੇ ਮਗਰ ਬੱਚਾ ਕੀ ਜੇ?
ਵੱਛਾ ਜੇ ਵੀਰ ਜੀ ਮਗਰ।
ਇਹਦੇ ਮਗਰ ਬੱਚਾ ਹੈ। ਕਾਫੀ ਖੂਬਸੂਰਤ ਵੈੜ ਆ ਜਿਹੜੀ ਬੋਦੀ ਵਾਲੀ ਵੈੜ ਆ।
ਠੰਡੀ ਧੀਰੀ ਵੀਰ ਜੀ। ਬੈਗ ਬੂਗ ਵੇਖੋ ਵੀਰ ਜੀ ਕਿੰਨੀ ਹੈ।
ਹਾਂ, ਦੇਖ ਸਕਦੇ, ਬੜਾ ਪਿਆਰਾ ਜਿਹਾ ਚਿਹਰਾ ਵਾ, ਜਿਹੜਾ ਛੋਟਾ ਜਿਹਾ ਚਿਹਰਾ ਵਾ, ਛੋਟੇ ਛੋਟੇ ਕੰਨ ਆ ਤੇ ਕਾਫੀ ਸੋਹਣੀ ਬੋਦੀ ਵਾਲੀ ਵੈੜ ਆ ਜਿਹੜੀ।
ਹਾਂਜੀ। ਯਾਦ ਬਰੀਡ ਵੀਰ ਜੀ ਬਹੁਤ ਆ। ਆਹ ਵੇਖੋ ਕੰਜ ਬੋਦੀ ਆ।
ਹਾਂਜੀ, ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ।
ਹਾਂਜੀ ਹਾਂਜੀ। ਥਣ ਬਹੁਤ ਸੋਹਣਾ ਵੀਰ ਜੀ ਲੱਗਾ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ
ਇਹਨੂੰ ਵੀਰ ਜੀ ਅੱਜ ਦਸਵਾਂ ਦਿਨ ਜੇ ਸੂਈ ਨੂੰ, ਦਸਵਾਂ ਗਿਆਰਵਾਂ ਦਿਨ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਇੱਕੋ ਤੇ ਵਿਖਾਵਾ ਤੇ ਸੋਲਾਂ ਕਿਲੋਆਂ ਦਾ, ਪਰ ਚੌਦਾਂ ਕਿਲੋ ਦੁੱਧ ਹੋਊਗਾ ਠੰਡਾ ਕਰਕੇ ਲੀਟਰ ਮਾਰ ਕੇ।
ਅੱਛਾ, ਚੌਦਾਂ ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ।
ਪੱਕਾ ਲੀਟਰ ਮਾਰ ਕੇ ਦਾਂਗੇ ਆਪਾਂ ਆਪਣੇ ਘਰ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਚਵਾਈ ਜਾਊਗੀ ਸੋਲਾਂ ਕਿਲੋ ਤੇ ਰਮਾਨ ਨਾਲ ਚਵਾਈ ਜਾਊਗੀ। ਕੋਈ ਵੀਰ ਭਰਾ ਵੱਧ ਸੇਵਾ ਵਾਲਾ ਲੈ ਜਾਊਗਾ ਤੇ ਵੱਧ ਵੀ ਚਵਾ ਸਕਦੀ ਆ।
ਅੱਛਾ, ਠੀਕ ਆ।
ਦੁੱਧ ਹੁਣ ਚੌਦਾਂ ਕਿਲੋ ਹੋਊਗਾ, ਪਾਈ ਅੱਧਾ ਕਿਲੋ ਦਾ ਫਰਕ ਪੈ ਜੇ ਆਪਾਂ ਕਹਿ ਨਹੀਂ ਸਕਦੇ।
ਬਾਕੀ ਚਲੋ ਕਿ ਕੱਦ ਵਜੂਦ ਦੇ ਹਿਸਾਬ ਨਾਲ ਸੋਲਾਂ ਲੀਟਰ ਹੀ ਚਵਾਈ ਜਾਵੇ ਤੇ ਬੜਾ ਵਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਚਲੋ ਤੋਰੋ। ਸੂਆ ਕਿੰਨਵਾਂ ਤਰ੍ਹਾਂ ਇਹਦਾ?
ਸੂਆ ਵੀਰ ਜੀ ਪਹਿਲਾ ਸੂਆ ਸੂਈ ਜੀ ਅੱਜ।
ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਸੋਹਣੀ ਕਾਫੀ ਆ, ਬਾਕੀ ਕੱਦ ਬਹੁਤਾ ਉੱਚਾ ਨਹੀਂ ਆ।
ਹਾਂਜੀ। ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਨੀਟ ਦੀ ਆ।
ਪਹਿਲਾਂ ਦੇ ਹਿਸਾਬ ਨਾਲ ਕੱਦ ਚਲੋ ਠੀਕ ਆ, ਬਾਕੀ ਇਹ ਹੈ ਕਿ ਬਹੁਤਾ ਤਗੜਾ ਕੱਦ ਨਹੀਂ ਆ।
ਬਾਕੀ ਵੀਰ ਜੀ ਥਣ ਤੇ ਥਣ ਭਾਂਡਾ ਬਹੁਤ ਸੋਹਣਾ ਲੱਗਾ, ਚੱਡੇ ਦੀ ਬਣਾਵਟ ਬਹੁਤ ਸੋਹਣੀ ਆ।
ਹਾਂਜੀ ਹਾਂਜੀ। ਆ ਚਿਹਰਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਲੈ ਜਾ।
ਹੈ ਵੀ ਵੀਰ ਜੀ ਛੇ ਦੰਦ ਜੇ, ਪਿਓਰ ਛੇ ਦੰਦ ਮੂੰਹ।
ਠੀਕ ਹੈ, ਲੈ ਜਾਓ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆ ਮਾੜੇ ਦੰਦ ਵਿਖਾ ਦਈਏ, ਦੰਦਾਂ ਜਿਹਾ ਪਿਓਰ ਛੇ ਦੰਦ ਆ।
ਦਿਖਾ ਦਈਏ।
ਆਹ ਵੇਖੋ,
ਹਾਂ, ਦੇਖ ਸਕਦੇ ਜੇ,
ਪਿਓਰ ਛੇ ਦੰਦ ਆ।
ਸਾਈਡ ਵਾਲਾ ਦੰਦ ਜਿਹਨੇ ਕਰਨਾ ਵਾ ਜਿਹੜਾ ਬਰਾਬਰ। ਤੋੜ ਦੋ, ਉਹ ਬੰਦ ਹੋ ਇੱਕ ਵਾਰੀ ਫਿਰ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਬਾਕੀ ਵੀਰ ਜੀ ਵੱਛੀ ਦੀ ਬਣਾਵਟ ਤੇ ਬਹੁਤ ਸੋਹਣੀ ਆ ਵੀਰ ਜੀ।
ਹਾਂਜੀ
ਮਾਸਾ ਕੁ ਮੁੱਠ ਕੁ ਕੱਦ ਹੋਰ ਵੱਛੀ ਦਾ ਕਿਤੇ ਹੁੰਦਾ ਨਾ ਤੇ ਵੱਛੀ ਵੀਰ ਜੀ ਪੈਂਹਠ ਹਜ਼ਾਰ ਦੀ ਹੁਣ ਜਾਇਜ਼ ਹੀ ਦੇ ਦੇਣੀ ਆਪਾਂ, ਜਿੰਨੀ ਵੀਰ ਜੀ ਥੱਲੇ ਬਣਾਵਟ ਲੱਗੀ।
ਹਾਂਜੀ ਹਾਂਜੀ। ਕਿੰਨੇ ਦੀ?
ਬਾਕੀ ਵੀਰ ਜੀ ਆਹ ਮਾੜੀਆਂ ਮਾੜੀਆਂ ਤੁਹਾਨੂੰ ਪਤਾ ਛਾਂਗਾਂ ਵੱਡੀਆਂ ਗਾਵਾਂ ਦੇ ਹੋ ਜਾਂਦੀਆਂ, ਉੱਤੇ ਮਾੜੀਆਂ ਮਾੜੀਆਂ ਹੋ ਜਾਂਦੀਆਂ।
ਆਹ ਸ਼ਾਂਗਾ ਦੇ ਆਮ ਐਚ ਐਫ
ਇਹ ਤੁਹਾਨੂੰ ਪਤਾ ਕਿਹੜੀਆਂ ਥਣਾਂ ਤੇ ਆ, ਉੱਤੇ ਆ ਉਰਲੇ ਬੰਨੇ ਆ।
ਐਚ ਐਫ ਗਾਵਾਂ ਦੇ ਅਕਸਰ ਹੀ ਆ ਜਾਂਦੀਆਂ।
ਹਾਂਜੀ ਹਾਂਜੀ।
ਹਾਂਜੀ
ਬਾਕੀ ਵੀਰ ਜੀ ਵੇਖੋ ਕਿੰਨੀ ਕਿੰਨੀ ਪਛਾਣ ਆਉਂਦੀ ਆ ਵੱਛੀ।
ਹਾਂਜੀ।
ਹਾਂਜੀ,
ਕਿੰਨੇ ਦੀ ਦਈਏ ਫਿਰ ਜੈਸ ਨੂੰ?
ਮੁੱਲ ਕਰਨ ਦੇ ਵਿੱਚ ਜੀ ਭਾਵੇਂ ਪੰਜਾਹ ਹਜ਼ਾਰ ਕਰੀ ਜਾਈਏ, ਪੰਤਾਲੀ ਦੀ ਦੇ ਦਈਏ।
ਹਾਂਜੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਛੋਟ ਮੌਕੇ ਤੇ ਹਜ਼ਾਰ ਰੁਪਇਆ ਕਰ ਦਾਂਗੇ।
ਛੋਟ ਛਾਟ ਕਰਨੀ ਵਿੱਚੋਂ? ਠੀਕ ਹੈ, ਚਲੋ ਖੁੱਲਾ ਕਰ ਦਿਓ ਮਾਨਤਾ।
ਹਾਂਜੀ, ਕੋਈ ਨਹੀਂ, ਹੋਰ ਕੋਈ ਵੀਰ ਭਰਾ ਫੋਨ ਲਾਵੇ ਖੁੱਲਾ ਕਰ ਦਾਂਗੇ ਮਾਨਤਾ।
ਤੇ ਆਹ ਸੂਈ ਸਵਾਈ ਆ ਹਨਾ,
ਇਹ ਸੂਈ ਜੇ ਵੀਰ ਜੀ ਅੱਜ ਨੂੰ ਇਹਨੂੰ ਵੀ ਨੌਵਾਂ ਦਸਵਾਂ ਦਿਨ ਜੀ ਸੂਈ ਨੂੰ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ ਵੀਰ ਜੀ।
ਇਹਦੇ ਮਗਰ ਬੱਚਾ ਹੀ ਆ।
ਹਾਂਜੀ, ਥਣ ਥੁਣ ਵੇਖੋ ਇਹਦਾ ਵੀ ਕਿੱਡਾ ਸੋਹਣਾ ਲੱਗਾ ਜੀ।
ਤੇ ਇਹਦੇ ਵੀ ਥਣ ਦੇਖ ਸਕਦੇ। ਤੇ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਛੇ ਕਿਲੋ।
ਛੇ ਕਿਲੋ ਆ।
ਹਾਂਜੀ, ਕੋਈ ਸਾਢੇ ਪੰਜ ਹੀ ਲਾਵੇ ਵੀਰ ਜੀ।
ਵਧੂਗੀ ਹੋਰ?
ਇਹ ਆਈ ਹੈ ਵੀਰ ਜੀ, ਜਿੰਨਾ ਵੀਰ ਭਰਾ ਉਹਨਾਂ ਕੋ ਵੀਰਾਂ ਕੋ ਆਈ ਹੈ ਨਾ, ਉਹਨਾਂ ਵੀਰ ਜੀ ਫੀਡ ਨਹੀਂ ਪਾਈ, ਪੱਠੇ ਦਿੱਥੇ ਦੇ ਸਿਰ ਤੇ ਦੁੱਧ ਕੱਢਿਆ ਵਿਚਾਰੀ ਨੇ।
ਬਾਕੀ ਇਹ ਕਿ ਹਾਂਜੀ ਠੀਕ ਆ।
ਕੋਈ ਵੀਰ ਭਰਾ ਵੰਡ ਵੰਡ ਵੁੰਡ ਪਾ ਲੂਗਾ ਜਾ ਕੇ ਤੇ ਰਮਾਨ ਦੇ ਨਾਲ ਸੱਤ ਅੱਠ ਕਿਲੋ ਕਰੀ ਜਾਊਗੀ।
ਇਹ ਆ ਕਿ ਸਾਰੀਆਂ ਗਰਮੀਆਂ ਸਾਰੇ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਇਹ ਵੀ ਮੁੱਲ ਦੇ ਹਿਸਾਬ ਨਾਲ ਹੀ ਆ। ਹਾਂਜੀ, ਸਾਰੀਆਂ ਗਰਮੀਆਂ ਨੇ ਦੁੱਧ ਕਰੀ ਜਾਣਾ। ਹਾਂਜੀ ਹਾਂਜੀ, ਇੰਨੇ ਦੇ ਤੁਹਾਨੂੰ ਪਤਾ ਵੀ ਇੰਨੇ ਦਾ ਹੁਣ ਹੀ ਕੀ ਦਿਆ ਜਿੰਨਾ ਕੁ ਮੁੱਲ ਕਰ ਦੇਣਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ ਤੋਰ ਕੇ ਦਿਖਾ ਦਈਏ।
ਮਗਰ ਬਾਕੀ ਵੱਛਾ ਸੱਜਰ ਸੂਈ ਆ। ਬਾਕੀ ਵੀ ਜੀ ਗੱਲ ਹੁੰਦੀ ਥਣ ਥੁਣ ਬਹੁਤ ਸੋਹਣਾ ਲੱਗਾ।
ਲੈ ਜਾਓ ਜੀ।
ਕ੍ਰੋਸ ਜੀ ਆ ਵੀਰ ਜੀ ਜਰਸੀ ਦੇ ਨਾਲ ਥੋੜੀ ਜੀ।
ਬਾਕੀ ਇਹ ਕਿ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਜੇ ਕਿਸੇ ਨੇ ਕੋਈ ਛੋਟੇ ਮੁੱਲ ਵਾਲੀ ਲੈਣੀ। ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਵੀਹ ਹਜ਼ਾਰ ਨਾ ਕਰ ਦਈਏ,
ਵੇਖ ਲਓ, ਤੁਹਾਡੀ ਮਰਜ਼ੀ ਜੀ।
ਚਲੋ ਸਤਾਰਾਂ ਹਜ਼ਾਰ ਦੀ ਵੀਰ ਜੀ ਪੂਰੇ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ ਦੇ ਦਿਓ।
ਹਾਂਜੀ, ਸਤਾਰਾਂ।
ਮੌਕੇ ਤੇ ਹੋਰ ਕਰ ਦੋਗੇ ਮਾਨ?
ਮੌਕੇ ਤੇ ਕੋਈ ਨਹੀਂ, ਛੋਟ ਛੱਪਾ ਹੀ ਹੋਣਾ ਵੀਰ ਜੀ। ਬਾਕੀ ਤੁਹਾਨੂੰ ਪਤਾ ਸੱਜਰ ਗਾਂ ਵਾ।
ਠੀਕ ਹੈ ਜੀ।
ਹਾਂਜੀ, ਤੇ ਤੁਹਾਨੂੰ ਪਤਾ ਤੋਕੜਾਂ ਦੇ ਕਿੰਨੇ ਕਿੰਨਾ ਬਾਹਰ ਮੁੱਲ ਦਿਆ ਚੱਲਣ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਠੀਕ ਆ। ਤੇ ਆ ਗੱਬਨ ਜੇ,
ਹਾਂਜੀ, ਇਹ ਗੱਬਣ ਵੀਰ ਜੀ, ਇਹ ਵੀ ਠੰਡੀ ਧੀਰੀ ਵੀਰ ਜੀ, ਹਜੇ ਢਿੱਲਾ ਢੁੱਲਾ ਢਿੱਲਾ ਢੁੱਲਾ ਬਹੁਤ ਕੱਢਣੀਆਂ ਹਜੇ ਨੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ ਰਮਾਨ ਦੇ ਨਾਲ, ਵੱਧ ਵੀ ਚਵਾ ਸਕਦੀ ਆ।
ਠੀਕ ਹੈ ਜੀ, ਤੋਰ ਦੋ ਫਿਰ ਇਹਨਾਂ ਵੀ ਇੱਕ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ, ਬਾਕੀ ਜੇ ਤਿਆਰ ਹੋਣੀ ਹੈ ਚੰਗੀ ਹੈ।
ਇਹ ਵੀ ਜਰਸੀ ਆ ਵੀਰ ਜੀ ਥੋੜੀ ਉਹ ਹਾਂਜੀ।
ਲੈ ਜਾਓ ਜੀ।
ਬਾਕੀ ਜਿੰਨੀ ਵੀ ਹੈਗੀ ਵੀਰ ਜੀ ਗੋਲ ਗਾਲ ਜੀ ਆ।
ਹਾਂਜੀ,
ਹਾਂਜੀ, ਜਿੰਨੀ ਵੀ ਹੈਗੀ ਸੋਹਣੀ ਆ।
ਅੱਜ ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ, ਜੇ ਤਾਂ ਵੱਛੀ ਪੂਰੀ ਫੁੱਲ ਤਿਆਰ ਹੁੰਦੀ ਫਿਰ ਤੇ ਵੱਛੀ ਹੈਗੀ ਅਠੱਤੀ ਹਜ਼ਾਰ ਦੀ, ਹੁਣ ਦੇ ਦਈਏ ਬੱਤੀ ਹਜ਼ਾਰ ਪੂਰੇ ਦੀ।
ਹਾਂਜੀ ਹਾਂਜੀ, ਬੱਤੀ ਹਜ਼ਾਰ ਦੀ।
ਹਾਂਜੀ, ਇਹ ਵੀ ਅੱਜ ਕੱਚੀ ਕੱਚੀ ਦਾ ਮੁੱਲ ਹੈ ਬੱਤੀ ਹਜ਼ਾਰ ਰੁਪਈਆ, ਤਿਆਰ ਕਰਕੇ ਵੱਧ ਵੀਰ ਜੀ ਵੇਚਾਂਗੇ।
ਛੋਟ ਛਾਟ ਕਰਨੀ ਵਿੱਚ? ਠੀਕ ਆ, ਠੀਕ ਹੈ ਜੀ।
ਹਾਂਜੀ, ਅੱਜ ਕੱਚੀ ਕੱਚੀ ਦਾ ਮੁੱਲ ਆ। ਇਹ ਵੀ ਨੌਵਾਂ ਦਸਾਂ ਦਿਨਾਂ ਦੀ ਵਧੀਆ ਆਪਾਂ ਗਰੰਟੀ ਦਾਂਗੇ, ਵੱਧ ਟਾਈਮ ਲਊਗੀ ਤੇ ਅਸੀਂ ਉਸੇ ਵੇਲੇ ਅਗਲੇ ਦੇ ਸੌ ਰੁਪਈਆ ਰੋਜ਼ ਦਾ ਖਾਤੇ 'ਚ ਪਾਈ ਜਾਵਾਂਗੇ।
ਹਾਂਜੀ ਹਾਂਜੀ, ਸੌ ਰੁਪਈਆ ਜ਼ਿਆਦਾ ਨਹੀਂ ਹੋ ਜਾਣਾ ਜੀ?
ਹਾਂਜੀ, ਨਹੀਂ ਆਪਾਂ ਖਰਚਾ ਹੀ ਪਾਉਣਾ ਇਹਦਾ ਦਿਹਾੜੀ ਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹ ਵੀ ਜੋ ਜਿੰਨਾ ਖਾਊਗੀ ਦਿਹਾੜੀ ਦਾ ਸੌ ਰੁਪਈਆ ਰੋਜ਼ ਦਾ ਖਰਚਾ ਪਾਈ ਜਾਵਾਂਗੇ ਆਪਾਂ।
ਤੇ ਠੀਕ ਆ, ਸੌ ਤੋਂ ਵੱਧ ਖਾ ਜਾ ਕਰਨਾ ਇਹਨੇ ਤੇ।
ਹਾਂਜੀ, ਚਲੋ ਵੱਧ ਪਾ ਦਿਆ ਕਰਾਂਗੇ, ਵੱਧ ਖੜੂਗੀ ਤੇ ਫੇਰ ਹੀ ਪਾਵਾਂਗੇ।
ਠੀਕ ਹੈ। ਅੱਛਾ, ਕਿਉਂਕਿ ਹੁਣ ਤੇ ਟ੍ਰਾਂਜੈਕਸ਼ਨ ਵੀ ਪੈਣੀ ਇਹਨੂੰ, ਸਾਰਾ ਕੁਝ ਹੋਰ ਵੀ ਕਈ ਕੁਛ ਪੈਣਾ।
ਹਾਂਜੀ, ਨਹੀਂ ਪਤਾ ਕੀ ਚੱਕਰ ਆ, ਵੱਧ ਪਾਵਾਂਗੇ, ਵੱਧ ਟਾਈਮ ਖੜੂਗੀ ਤੇ ਫੇਰ ਹੀ ਪਾਵਾਂਗੇ ਦੋ ਸੌ ਰੁਪਈਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਹੋਰ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ।
ਤੇ ਚਲੋ ਹੋਰ ਕੁਛ ਕਹਿਣਾ ਫਿਰ?
ਹਾਂਜੀ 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 ਹਾਂਜੀ।
ਆਪਣੀ ਤਸੱਲੀ ਕਰਕੇ ਵੇਚ ਆ ਕੇ ਖੜੇ ਹਨਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਤੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।